ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਨੇਰ ਦੇ ਵਿੱਚ। ਸਨੇਰ ਪਿੰਡ ਆ ਜਿਹੜਾ ਮਿੱਤਰੋ, ਇਹ ਜ਼ਿਲ੍ਹੇ ਮੋਗੇ ਦਾ ਪਿੰਡ ਆ ਗਿਆ। ਤੇ ਇਹ ਪਿੰਡ ਆ ਜਿਹੜਾ ਮਿੱਤਰੋ, ਜਦੋਂ ਤੁਸੀਂ ਜੀਰੇ ਸ਼ਹਿਰ ਦੇ ਬਿਲਕੁਲ ਨੇੜੇ ਕਰਕੇ ਰਹੋਗੇ ਤਾਂ ਜੀਰੇ ਸ਼ਹਿਰ ਦੇ ਬਿਲਕੁਲ ਨੇੜੇ ਜੇ ਕਰਕੇ ਹੀ ਇਹ ਵਸਿਆ ਹੋਇਆ ਨਗਰ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਧਿਆਨ ਬਾਈ ਦਾ ਨਾਮ ਆ ਤੇ ਵਪਾਰ ਦਾ ਵੀਰ ਦਾ ਕੰਮ ਆ। ਅੱਜ ਤੁਹਾਡੀ ਕਚਹਿਰੀ ਦੇ ਵਿੱਚ ਚਾਰ ਜਾਨਵਰ ਰੱਖਾਂਗੇ ਮਿੱਤਰੋ। ਚਾਰੇ ਜਾਨਵਰ ਤੁਹਾਡੇ ਪਸੰਦੀਦੇ ਹੋਣਗੇ। ਦੋ ਜਰਸੀ, ਇੱਕ ਕਾਫੀ ਕਲਰ ਦੇ ਵਿੱਚ ਜਿਹੜੀ ਸਾਹੀਵਾਲ ਪੈਂਦੀ ਨਸਲ ਦੀ ਮਿੱਤਰੋ ਵੈੜ ਹੋਊਗੀ, ਔਰ ਇੱਕ ਮੱਝ ਤੁਹਾਡੇ ਰੂਬਰੂ ਕਰਾਂਗੇ। ਮੱਝ ਤੁਹਾਨੂੰ ਐਂਡ ਤੇ ਵਿਖਾਵਾਂਗੇ ਕਿਉਂਕਿ ਉਹ ਡਰਦੀ, ਉਹ ਅੰਦਰ ਖੜੀ ਹੋਈ ਆ। ਸਾਰੀ ਗੱਲਬਾਤ ਕਰਦੇ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਧਿਆਨ ਬਾਈ?
ਠੀਕ ਠਾਕ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਵੀਰੇ?
ਬਾ ਕਿਰਪਾ ਵਾਹਿਗੁਰੂ ਦੀ।
ਚਲੋ ਸ਼ੁਕਰ ਆ ਬਾਈ। ਅੱਜ ਕਿੰਨੇ ਜਾਨਵਰ ਸੀ ਧਿਆਨ ਬਾਈ?
ਵੀਰ ਜੀ, ਆਪਣੇ ਕੋਲੇ ਤਿੰਨ ਵਹਿੜਾਂ ਜੀ, ਤਿਆਰ ਹੀ ਆ, ਬਸ 10 10 15 15 ਦਿਨ ਲੈਂਦੀਆਂ।
ਜੀ।
ਇੱਕ ਆਪਣੇ ਕੋਲੇ ਵੱਡੀ ਮੈਂਹ ਆ, 7 ਮਹੀਨਿਆਂ ਦੀ ਗੱਭ, ਸੱਤਵਾਂ ਮਹੀਨਾ ਲੱਗਾ ਹੋਇਆ ਜੀ।
ਠੀਕ ਹੈ ਵੀਰੇ, ਦੁੱਧੋਂ ਡਰਾਈ ਆ ਹੈ?
ਦੁੱਧੋਂ ਡਰਾਈ ਵੀਰ ਜੀ।
ਠੀਕ ਹੈ ਵੀਰੇ।
ਹਾਂਜੀ।
ਅੱਛਾ ਵੀਰੇ, ਇਹ ਜਰਸੀ ਵੈੜ ਜਿਹੜੀ ਹੈ ਪਹਿਲੇ ਨੰਬਰ ਤੇ ਲਾਲ ਰੰਗ ਵਾਲੀ, ਇਹਦੀ ਕੀ ਡਿਟੇਲ ਆ ਵੀਰੇ?
ਹਾਂਜੀ ਵੀਰ ਜੀ। ਵੀਰ ਜੀ, ਇਹ ਦੂਜਾ ਸੂਆ, 8 ਤੋਂ 9 ਦਿਨ ਲੈਂਦੀ ਆ।
ਜੀ। 8 ਤੋਂ 9 ਦਿਨ ਲੈਂਦੀ ਹੈ ਜੀ।
ਹਾਂਜੀ ਵੀਰ ਜੀ।
ਠੀਕ ਹੈ ਵੀਰੇ। ਅੱਛਾ ਵੱਡੇ ਬਾਈ, ਦੁੱਧ ਕਿੰਨਾ ਦੇ ਜੂਗੀ ਤੇਰੇ ਹਿਸਾਬ ਨਾਲ?
ਵੀਰੇ, ਦੁੱਧ ਬਾਕੀ ਹੁੰਦਾ ਆਪਦੀ ਸੇਵਾ ਦਾ, 10 11 ਕਿਲੋ, ਆਪਾਂ ਜ਼ਿਆਦਾ ਨਹੀਂ ਕਹਿੰਦੇ, 10 11 ਕਿਲੋ ਵੈੜ ਨਾਰਮਲ ਦੁੱਧ ਦੇ ਜੂ।
ਦੇ ਜੂਗੀ ਵੀਰੇ, ਇੰਨਾ ਤਾਂ ਦੇਣਾ ਵੀ ਬਣਦਾ ਹਨਾ।
ਦੇਣਾ ਚਾਹੀਦਾ, ਹਾਂਜੀ ਵੀਰ ਜੀ।
ਹਾਂ, ਮੈਂ ਫੇਸ ਕੁਆਲਿਟੀ ਚੰਗੀ ਆ, ਹਾਈਟ ਦੇ ਵਿੱਚ ਮਿੱਤਰੋ ਛੋਟੀ ਆ, ਕਿਉਂਕਿ ਤੁਸੀਂ ਕੋਲੇ ਆ ਕੇ ਕਹੋ ਬਾਜ ਵੀ ਇਹ ਤਾਂ ਦੱਸਿਆ ਨਹੀਂਗਾ। ਦਰਮਿਆਨੇ ਸਾਈਜ਼ ਦੇ ਵਿੱਚ ਵੈੜ ਆ। ਇਹ ਰੇਟ ਬਾਈ ਇਹਦਾ ਕੀ ਰਹੂਗਾ ਵੀਰੇ?
ਵੀਰ ਜੀ, ਰੇਟ ਕਰਨ ਨੂੰ ਆਪਾਂ 40 ਕਰ ਲਗੇ, 42 ਕਰ ਲਗੇ, 36,000 ਦੀ ਵੈੜ ਦੇ ਦੇਣੀ ਵੀਰੇ।
ਮਾਣ ਤਾਣ ਕੋਈ ਜਸਟ ਨੂੰ।
ਬਾ ਮਾਨ ਤਾਨ ਥੋੜਾ ਘਣਾ ਵੀਰੇ ਜ਼ਰੂਰ ਕਰ ਦਾਂਗੇ।
ਠੀਕ ਹੈ, ਤੋਰੀ ਵੀਰੇ ਕੱਢੀ ਬਾਹਰ ਨੂੰ, ਖੋਲੀ ਭਰਾ ਨੂੰ। ਇਹ ਸੂਆ ਦੂਜਾ ਹੀ ਹੈ ਨਾ ਵੀਰੇ?
ਹਾਂ ਵੀਰ ਜੀ, ਦੂਜਾ ਜੀ, ਦੂਜਾ।
ਠੀਕ ਹੈ, ਦੂਜਾ ਸੂਆ ਮਿੱਤਰੋ, ਜਰਸੀ ਟੌਪ, ਸੋਹਣਾ ਤਿਆਰੀ ਵਿੱਚ ਸੂਊਗੀ, ਕਿਉਂਕਿ ਹਜੇ ਦਿਨ ਇਹਨੇ ਕਰਮ ਵਾਲੀ ਨੇ ਬਣਦੀ ਕਰਾਉਂਦੀ ਆ, ਦਿਨ ਟੋਰਨ 8-7 ਲੈ ਜਾਣੇ, 10 ਦਿਨ ਹੀ ਲੈ ਜਾਣੇ ਹਜੇ। ਸੋਹਣੀ ਨਿਖਰ ਜੂਗੀ, ਸੋਹਣੀ ਤਿਆਰ ਹੋ ਜੂਗੀ। ਜਦੋਂ ਤਿਆਰ ਹੋ ਗਈ ਸੋਹਣੀ, ਉਦੋਂ ਜੱਚਤ ਬਣ ਜੂਗੀ। ਜੱਚਤ ਬਣ ਗਈ ਜਦੋਂ, ਉਦੋਂ ਦਿਲ ਤੁਹਾਡਾ ਪੈਸੇ ਲਾਉਣ ਨੂੰ ਕਰੂਗਾ, ਤੇ ਜਦੋਂ ਪੈਸੇ ਲੱਗ ਗਏ ਤੇ ਉਦੋਂ ਬਾਅਦ ਫਿਰ ਦੁੱਧ ਤੇ ਤੁਸੀਂ ਸਾਂਭ ਸੰਭਾਲ ਆ ਉਹ ਜਿਹੜੀ ਇੰਦੀ ਆਪ ਕਰ ਲੈਣੀ ਆ ਮਿੱਤਰੋ। ਬਹੁਤ ਸੋਹਣੀ ਵੈੜ ਆ, ਮੂੰਹ ਮੱਥੇ ਲੱਗਦੀ ਆ, ਘਰੇ ਰੱਖਣ ਲਈ ਜਿੰਨੇ ਭਰਾ ਨੇ ਘੱਟ ਪੈਸੇ ਲਾਉਣੇ ਉਹਦੇ ਲਈ ਤੋਹਫਾ ਗਾਂ ਵਾ। ਥਣ ਤੁਹਾਨੂੰ ਚੰਗਾ ਲੱਗਾ ਹੋਇਆ।
ਸੀਲ ਠੰਡੀ ਵੀਰੇ, ਬਿਲਕੁਲ ਓਕੇ।
ਹਾਂ, ਅੱਛਾ ਵੀਰੇ, ਆਹ ਚਿੱਟੀ ਜਿਹੜੀ ਆ, ਇਹਦੇ ਕਿੰਨੇ ਦਿਨ ਪਏ ਆਂਦੇ?
ਇਹਦੇ ਵੀਰੇ 14 15 ਦਿਨ ਰਹਿੰਦੇ ਵੈੜ ਦੇ।
ਠੀਕ ਹੈ ਬਾਈ।
ਹਾਂਜੀ ਵੀਰੇ।
ਅੱਛਾ, ਇਹ ਵੀ ਦੂਜਾ ਸੂਆ ਹੀ ਹੈ ਵੀਰੇ?
ਇਹ ਵੀ ਵੀਰੇ ਦੂਜਾ ਸੂਆ ਹੀ ਆ।
ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਇਹਦਾ ਵੀਰੇ 35,000।
35,000, ਇਹਦਾ ਵੀ ਮਾਣ ਤਾਨ ਹੋ ਜੂ ਵੀਰੇ?
ਹਾਂਜੀ ਵੀਰ ਜੀ, ਜ਼ਰੂਰ ਹੋਊ।
ਕੱਢੀ ਬਾਹਰ ਨੂੰ ਵੀਰੇ, ਤੋਰੀ ਭਰਾ। ਲੈ ਵੀ ਮਿੱਤਰੋ, ਇਹਦੀ ਵੀ ਡਿਮਾਂਡ ਜਿਹੜੀ 35,000 ਰੁਪਈਆ ਹੀ ਆ। ਇਹ 14-15 ਦਿਨਾਂ ਦੀ ਹਜੇ ਕੱਚੀ ਆ, ਸੋਹਣੀ ਬਣ ਕੇ, ਸੋਹਣੀ ਨਿਖਰ ਕੇ ਤਿਆਰ ਹੋ ਕੇ ਥੱਲੋਂ ਵਧੀਆ ਜੱਚਤ ਬਣਾ ਕੇ ਸੂਗੀ ਕਰਮ ਵਾਲੀ, ਦੇਖ ਸਕਦੇ ਆ ਤੁਸੀਂ। ਔਰ ਜਿੰਨੀ ਬਣੂਗੀ ਚੰਗੀ ਨਿਖਰੂਗੀ, ਚੰਗੀ ਤਿਆਰ ਹੋਊਗੀ ਕਰਮ ਵਾਲੀ ਮਿੱਤਰੋ। ਇਹਦਾ ਰੇਟ ਜਿਹੜਾ ਵੀਰੇ ਕੀ ਰੱਖਿਆ ਸੀ ਬਾਈ?
ਇਹਦਾ 35,000 ਰੁਪਏ ਵੀਰੇ।
35,000। ਜੇ ਕੋਈ ਜੋੜਾ ਲੈਣ ਵਾਲਾ ਹੋਇਆ ਵੀਰੇ ਮਾਨਤਨ ਖੁੱਲਾ ਕਰ ਦਿਆਂਗੇ।
ਹਾਂ ਵੀਰੇ, ਕਰ ਦਾਂਗੇ ਮਾਨਤਾਨ।
ਠੀਕ ਹੈ ਬਾਈ, ਠੀਕ ਹੈ ਵੀਰੇ। ਲੈ ਵੀ ਮਿੱਤਰੋ ਤੇ
ਬਾਕੀ ਵੀਰੇ ਬੱਚੀਆਂ ਪਾਵਾਂ ਹੱਥ ਜਿਹੜਾ ਦਸ ਦਸ ਦਿਨ ਲੈਂਦੀਆਂ, ਕੱਚੀਆਂ ਕਰਕੇ ਆ, ਤਿਆਰ ਹੋਈਆਂ ਬੱਚੀਆਂ ਤਾਂ 40 40 ਹਜ਼ਾਰ ਦੀਆਂ ਹੀ ਆ।
ਹਾਂ। ਅੱਛਾ ਵੀਰੇ, ਆਹ ਦੂਜੀ ਵੈੜ ਜਿਹੜੀ 3 ਨੰਬਰ ਤੇ ਸਾਹੀਵਾਲ ਚ।
ਵੀਰੇ ਸਾਹੀਵਾਲ ਵੈੜ ਆਪਣਾ ਫਾਰਮ ਚੋਂ ਲਈ ਹੋਈ ਆ, ਠੰਡੀ ਸੀਲ ਪੂਰੀ ਆ, ਬਿਲਕੁਲ ਨਹੀਂ ਐ ਨਾ ਉਪਰਾ ਕਰਦੀ ਕਰਕੇ ਆ, ਲਓ ਦੇਖ ਲਓ।
ਠੀਕ ਹੈ ਵੀਰੇ। ਹਾਂ ਠੀਕ ਹੈ ਬਾਈ, ਓਕੇ।
ਇਹਨੇ 17-18 ਕਿਲੋ ਪਲੂਨ ਨੇ ਦੁੱਧ ਚਵਾਇਆ, ਬਣੂਗੀ ਵੀਰੇ ਚੰਗੀ।
ਹਾਂ, ਦਿੱਤਾ ਬਣੂਗੀ ਚੰਗੀ ਥੱਲੋਂ ਹਨਾ ਬਾਈ?
ਦੂਜਾ ਨੰਬਰ ਇਹ ਆ, ਕੋਈ ਭੈਣ ਭਰਾ ਆਪਣੇ ਨਾਲ ਐ ਲੈਂਦਾ ਤੇ ਬਾਹਲੀ ਗੱਲ, ਜੇ ਕੋਈ ਸੂਈ ਦੀ ਕਹਿੰਦਾ ਆਪਾਂ 20 ਕਿਲੋ ਦੁੱਧ ਚਵਾ ਕੇ ਦੇ ਦਾਂਗੇ, ਫਿਰ 20 ਕਿਲੋ ਵਾਲਾ ਮੁੱਲ ਉਹ ਜਿਹਾ ਹੋ ਜਾਊਗਾ, ਅੱਜ ਕੱਚੀ ਦਾ ਮੁੱਲ ਉਹ ਜਿਹਾ ਹੋ ਜਾਊਗਾ।
ਹਾਂ ਠੀਕ ਹੈ ਵੀ, ਪਹਿਲਾਂ ਗਰੰਟੀ ਵਾਲਾ ਕੰਮ ਹੀ ਇਹਦਾ।
ਗਰੰਟੀ ਵਾਲਾ ਵੀਰੇ, ਸੀਲ ਠੰਡੀ, ਇਹ ਨਹੀਂ ਗੱਲ ਗੀ, ਨਿਸ਼ਾਨੀਆਂ ਕਵਰ ਕਰਦੀ ਆ ਬੱਚੀ ਪੂਰੀਆਂ, ਨਜਾਇਜ਼ ਨਿਸ਼ਾਨੀ ਨਹੀਂ ਕੋਈ ਆ, ਰਾਜਸਥਾਨੀ ਜੀਆਂ ਨਹੀਂ ਆ ਜਿਹੜੀਆਂ ਹੁੰਦੀਆਂ।
ਹਾਂ, ਫੇਰ ਕੁਆਲਿਟੀ ਬਹੁਤ ਜ਼ਬਰਦਸਤ ਦੇ ਵਿੱਚ ਆਉਂਦੀ ਹੈ ਨਾ, ਰੰਗ ਚਮਕ ਦਮਕ ਚੰਗੀ ਆ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ ਵੀਰ ਜੀ।
ਇਹਦਾ ਰੇਟ ਬਾਈ ਫਿਰ?
ਵੀਰ ਜੀ ਉਵੇਂ ਤਿਆਰ ਹੋਈ ਤਾਂ ਵੱਛੀ ਵਾਲਾ 75 ਦੀ ਵੇਚ ਗਿਆ, ਅੱਜ ਵੱਛੀ ਇਹ ਆਪਾਂ 60 ਚੋਂ ਮਾਨਤਾ ਨਹੀਂ ਹੋਣਾ, ਛੋੜ ਛੱਪਾ ਏ।
ਠੀਕ ਹੈ ਵੀਰੇ, ਕੱਢੀ ਬਾਹਰੋਂ ਤੋਰੀ ਭਰਾ ਮਾੜਾ ਜਿਹਾ। ਲੈ ਵੀ ਮਿੱਤਰੋ ਦੇਖ ਸਕਦੇ ਹੋ 60 ਚੋਂ ਮਾਨਤਾਨ ਹੋ ਜਾਊਗਾ ਇਹਦਾ। ਸਾਹੀਵਾਲ ਨਸਲ ਦੇ ਵਿੱਚ ਪੈਂਦੀ ਹੈ ਇਹ ਕਰਮਾਂ ਵਾਲੀ, ਦੇਖੋ ਤੁਸੀਂ। ਲਿਆ ਵੀਰੇ, ਹਏ ਉਪਰਾ ਕਰਦੀ ਆ ਹਨਾ।
ਓਪਰਾ ਕਰਦੀ ਵੀਰੇ, ਇਹ ਅੱਜ ਹੀ ਆਈ ਆ, ਘੰਟਾ ਕੁ ਹੋ ਗਿਆ। ਬਸ ਬਸ
ਤਾਂ ਹੀ ਫਿਰ ਬਾਈ। ਠੀਕ ਹੈ ਵੀਰੇ। ਲੈ ਵੀ ਮਿੱਤਰੋ ਦੇਖ ਸਕਦੇ ਹੋ ਤੁਸੀਂ।
ਬਸ ਬਸ ਬਸ।
ਲਿਆ ਵੀਰੇ, ਬਣਦੇ ਵੀਰੇ ਇੱਥੇ ਬਸ ਜੀ। ਲੈ ਮਿੱਤਰੋ ਦੇਖ ਸਕਦੇ ਹੋ ਤੁਸੀਂ ਕਰਮਾਂ ਵਾਲੀ ਨੂੰ। ਓਕੇ, ਥਣ ਲੇਵਾ ਬਹੁਤ ਚੰਗਾ ਤਿਆਰ ਕਰੂਗੀ ਬਾਈ।
ਹਾਂ ਵੀਰੇ, ਬਾਕੀ ਵੀਰੇ, ਹਾਂ ਵੀਰੇ, ਇਹਦੇ 15 ਦਿਨ ਰਹਿੰਦੇ ਆ, ਉਵੇਂ ਕੋਈ ਨਹੀਂ ਲੈ ਸ਼ਾਦੀ ਕੋਈ ਨਹੀਂ, ਬਸ ਕੱਲਾ ਨਾ ਓਪਰਾ ਕਰਦੀ ਲੈ।
ਹਜੇ 10 ਦਿਨ ਤਾਂ 10 12 ਇਹ ਵੀ ਲੈ ਜੂ ਬਾਈ, 15 ਦਿਨ ਰਹਿੰਦੇ। ਸਹੀ ਗੱਲ ਆ ਤੇਰੀ ਹਨਾ।
ਹਾਂ ਬਾਕੀ ਵੀਰੇ ਉਹਦੇ ਕਹਿਣਾ ਜੀ ਨਾ ਹੀਰੇ ਦੀ ਮੁੱਲ ਆਪੇ ਜਵਾਰੀਆਂ ਨੇ ਕਰ ਲੈਣੀ, ਕੀ ਚੀਜ਼ ਆ ਪਤਾ ਜੀ ਤੂੰ ਵੀਰ ਜੀ।
ਅੱਛਾ ਵੀਰੇ, ਹਾਂ ਕਦਰ ਤਾਂ ਉਹਨਾਂ ਨੇ ਕਰਨੀ ਜਿਹਨਾਂ ਨੂੰ ਪਤਾ ਹੁੰਦਾ ਹਨਾ ਵੀ ਇਹ ਕੀ ਚੀਜ਼ ਆ।
ਹਾਂਜੀ ਹਾਂਜੀ ਵੀਰ ਜੀ, ਹਾਂ ਵੀਰ ਜੀ ਜ਼ਰੂਰ ਲਿਆਉਣਾ।
ਹਾਂ ਅੱਛਾ ਵੀਰੇ, ਮੱਝ ਜਿਹੜੀ ਉਹ ਵੀ ਕੱਢ ਲਈਏ ਬਾਹਰ ਨੂੰ। ਹਾਂ ਲੈ ਵੀ ਮਿੱਤਰੋ, ਆ ਮੈਂ ਆ ਬਾਈ ਦੇ ਕੋਲੇ, ਇਹ 7 ਮਹੀਨੇ ਦੀ ਗੱਭਣ ਆ ਵੀਰੇ।
ਸੱਤਵਾਂ ਵੀਰੇ ਲੱਗਾ ਹੋਇਆ।
ਠੀਕ ਆ, ਲੈ ਆਈ ਬਾਈ, ਨੇੜੇ ਆ ਜੀ ਮਾੜਾ ਜਿਹਾ ਵੀਰੇ।
ਹਾਂਜੀ
ਅੱਛਾ ਤੇ ਦੁੱਧ ਦਾ ਦਿੰਦੀ ਕੁਝ ਕਿ ਨਹੀਂ ਵੀਰੇ ਹੁਣ?
ਵੀਰੇ, ਨਹੀਂ ਡਰਾਈ ਕੀਤੀ ਹੋਈ, ਆਪਣਾ ਇੱਥੋਂ 4-5 ਕਿਲੋਮੀਟਰ ਨਾਲੋਂ ਪਿੰਡੋਂ ਲਈ ਆ।
ਠੀਕ ਆ, ਇਹਦਾ ਰੇਟ ਬਾਈ?
ਇਹਦਾ ਰੇਟ ਵੀਰੇ ਆਪਾਂ ਮੁੱਲ ਨੂੰ ਕੋ ਕਰੀਏ 68,000 ਦੀ ਦੇਣੀ ਆ।
68,000 ਦੀ ਦੇਣੀ ਆ ਹੈ।
ਹਾਂ ਬਸ ਵੀਰੇ ਕੱਲੇ ਸਿੰਗਾ ਸਿੰਗਾ ਦਾ ਵੱਟਾ ਹੈ ਜਿਹੜਾ ਹੈਗਾ ਦਿਸੀ ਜਾਂਦਾ। ਬਾਕੀ ਮੈਂ ਵੀਰੇ ਆਪਾਂ ਗਵਾਂਢ ਪਿੰਡ ਤੋਂ ਲਈ ਵਾਲਾ ਪੂੰਛਾਣ ਕੱਲੇ 17-18 ਕਿਲੋ ਮੈਂ ਦੁੱਧ ਦਿੰਦੀ ਆ।
ਇਹ ਹੈ, ਇਹਦਾ ਰਿਕਾਰਡ ਚੰਗਾ
ਹਾਂ ਵੀਰੇ, ਪੂੰਛਾਣ ਕਰਕੇ ਆਪਣੇ ਤੋਂ ਲੈ ਲੈ, ਮੈਂ ਬੰਦਾ ਕਰਨਾਲ ਚੋਂ ਲਿਆਈ 180 ਦੀ।
ਇਹ।
ਹਾਂ ਆਪਣੇ ਤੋਂ 4 ਕਿਲੋਮੀਟਰ ਵਾੜ ਪਿੰਡ ਆ, ਜੇ ਬੰਦਾ ਕਹਦੂ 17 ਕਿਲੋ ਵੀ ਦਿੱਤਾ ਆਪਣੇ ਕੋਲੇ ਮੈਂ ਛੱਡ ਜਾਣ, ਜਿੰਨੇ ਦੀ ਕਹਿਣ ਜਾਂ ਉਨੇ ਦੀ ਦੇ ਦਾਂਗੇ, ਜੇ 17 ਵੀ ਕਹਦੇ ਅਗਲਾ।
ਹਾਂ ਠੀਕ ਹੈ ਵੀਰੇ, ਓਕੇ ਬਾਈ, ਠੀਕ ਹੈ ਵੀਰੇ। ਲੈ ਮਿੱਤਰੋ ਦੇਖ ਸਕਦੇ ਹੋ ਤੁਸੀਂ, ਬਣਦੇ ਵੀਰੇ ਬਾਹਰ ਲੈ ਜਾ ਇਹਨੂੰ, ਇੱਥੇ ਬੰਨ ਲਾ ਭਾਵੇਂ ਨੇੜੇ, ਇੱਕ ਰੀਲ ਬਣਾਉਣੀ ਹੋਈ ਆਪਾਂ।
ਹਾਂਜੀ ਵੀਰ ਜੀ। ਅੱਖ ਦੇ ਵੀਰੇ ਆਹ ਸੱਚ ਦੱਸਣਾ ਭੁੱਲ ਗਿਆ, ਇਹਦੇ ਮਾੜਾ ਜਿਹਾ ਜਦੋਂ ਮੈਂ ਚੜਾਉਂਦਾ ਸੀ ਨਾ ਉਹਦੇ ਚੜੀ ਨਹੀਂ ਸੰਗਲ ਅੜ ਗਿਆ ਤੇ ਮੇਥੋਂ ਰੱਸਾ ਵੱਜਾ, ਰੱਸੇ ਦੇ ਨਾਲ ਨਾ ਮਾੜਾ ਜਿਹਾ ਚਿੱਟੇ ਦਾ ਨਿਸ਼ਾਨ ਜਿਹਾ ਬਣ ਗਿਆ।
ਠੀਕ ਹੈ ਵੀਰੇ, ਇਹ ਤਾਂ ਹੋ ਜੂਗੀ ਸੈੱਟ।
ਹਾਂ ਜ਼ਰੂਰ ਹੈਗਾ, ਦੱਸਣਾ ਫਰਜ਼ ਆ ਵੀਰੇ, ਕੋਈ ਭੈਣ ਭਰਾ ਦੂਰੋਂ ਆਉਂਦਾ।
ਆਓ ਦੂਰੋਂ ਆ ਜੇ ਕਈ ਵਾਰੀ ਆਨਲਾਈਨ ਹਨਾ।
ਹਾਂ ਗੱਲ ਨਿਕਲਦੀ ਨਹੀਂ
ਅੱਛਾ ਦੁੱਧ ਦਾ ਰਿਕਾਰਡ, ਬਾਕੀ ਲਿਬਾਸ ਬਹੁਤ ਚੰਗਾ ਮੈਂ ਥੱਲੇ ਹਨਾ।
ਬਾਈ ਜੀ, ਆਪਾਂ ਗਾਰੰਟੀ ਨਾਲ ਦੇਦਾ। ਮੈਂ ਇਹਨੂੰ ਬਰੀਕੀਆਂ ਵੇਖੋ, ਲੇਵੇ ਦੇ ਵਿੱਥਾਂ ਕਿੰਨੀਆਂ ਜਿੱਦੇ ਮੈਂ ਤਿਆਰ।
ਲੇਵਾ ਬਹੁਤ ਬਣਾਉਂਦੀ ਹੋਊਗੀ ਬਾਈ ਇਹ।
ਬਾਈ ਜੀ ਆਪਣੀ ਗਾਰੰਟੀ ਹੋਊਗੀ, ਪੁੱਛ ਕੇ ਅਗਲਾ ਆਪਣੇ ਨਾਲ ਫੇਰ ਸੌਦਾ ਕਰ ਲੇ।
ਠੀਕ ਹੈ ਬਾਈ। ਅੱਛਾ ਹਾਂ ਠੀਕ ਹੈ ਵੀਰੇ, ਨੰਬਰ ਵੀਰੇ ਕਿੰਨਾ ਆਪਣਾ
ਇੱਕ ਵੀਰੇ ਕਹਿਣ ਵਾਲਾ ਹੁੰਦਾ, ਕਹਿਣ ਵਾਲੀ ਗਲਤ ਆ ਗੱਲ। ਨੰਬਰ ਵੀਰੇ 97819 65870, 97819 65870।
ਜੀ? ਇੱਕ ਵਾਰੀ ਹੋਰ ਬੋਲ ਦਈਏ ਜੀ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਗੱਲਬਾਤ।
ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ ਮਿੱਤਰੋ, ਤੇ ਪਿੰਡ ਹੈਗਾ ਵਾ ਜਿਹੜਾ ਸਨੇਰ ਤੋਂ ਜ਼ਿਲ੍ਹਾ ਲੱਗਦਾ ਵਾ ਬਾਈ ਹੁਣਿਆਂ ਨੂੰ। ਮੋਗਾ ਹੀ ਆ ਗਿਆ ਨਾ ਵੀਰੇ?
ਨਹੀਂ ਨਹੀਂ ਵੀਰ, ਜ਼ਿਲ੍ਹਾ ਫਿਰੋਜ਼ਪੁਰ ਆ, ਤਹਿਸੀਲ ਜੀਰਾ।
ਫਿਰੋਜ਼ਪੁਰ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ ਹਾਂਜੀ।
ਬਾਈ ਮਿੱਤਰੋ, ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ।